ਨਹੀਂ ਹੁਣ ਸਮਾਂ ਦੱਸੂਗਾ ਤੇਰਾ ਵੀ ਸ਼ੇਰ ਦਾ ਰਾਗਾ ਔਰ ਲੈ ਕੇ ਕੱਟ ਜਾਈ ਛਾਤੀ ਆ। ਉਹ ਬੱਲੇ ਬੱਲੇ ਬੱਲੇ, ਐ ਕਹਿੰਦੇ ਰੇਡਰ ਤੇ ਉਂਗਲ ਖੜੀ ਹੈ। ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਐ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ। ਜਿੰਦਰ ਪ੍ਰਧਾਨ, ਜਿੰਦਰ ਚੇਅਰਮੈਨ ਜੀ ਕਹਿੰਦੇ ਆ ਕਿ ਅੱਜ ਦੀ ਹਰ ਇੱਕ ਰੇਡ 500 ਦੀ ਹੋਵੇਗੀ ਤੇ ਕਾਲਾ ਪ੍ਰਧਾਨ ਜੀ ਕਹਿੰਦੇ 500 ਦੀ ਹੋਵੇਗੀ ਹਰੇਕ ਰੇਡ। ਐਨ ਵੱਡੇ ਮਾਨ ਸਨਮਾਨ ਅੱਜ ਖਿਡਾਰੀਆਂ ਨੇ ਕੀਤੇ ਜਾ ਰਹੇ ਨੇ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਐਨ ਕਹਿੰਦੇ ਵੱਡੀ ਮਾਇਆ ਲੱਗਦੀ ਹੈ। ਐਨ ਕਹਿੰਦੇ ਨਵਦੀਪ ਚੌਧਰੀ ਤੇ ਮਨੀਸ਼ ਚੌਧਰੀ ਕਹਿੰਦੇ ਗੁਰੂ ਸੋਮੇ ਦਾ ਹਰ ਇੱਕ ਜੱਫਾ 11,000 ਦਾ ਹੋਵੇਗਾ। ਲੈ ਗੁਰੂ ਸਿਆ ਖਿੱਚ ਲੈ ਤਿਆਰੀ, ਅੱਜ ਘਰ ਦਾ ਮੇਲਾ, ਅੱਜ ਘਰ ਦਾ ਮੇਲਾ, ਜੱਫੇ ਲਾਉਣੇ ਪੈਣੇ ਆ। ਸਾਰਾ ਪਿੰਡ ਮਾਣ ਕਰਦਾ। ਹੁਣ ਤਾਂ ਗੱਲ ਪੱਕੀ ਹੋ ਗਈ ਹੈ, ਹੁਣ ਪੈਣੀ ਰੇਡ।
ਖੋਪੇ ਵਾਲਾ, ਖੋਪੇ ਵਾਲਾ, ਹੁਣ ਤੇ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ।
ਪਾਰ ਉੱਠ
ਉਹ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਪੈਂਦੀ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਮੇਲਾ, ਉਹ ਲੱਗਣਾ ਟੋਕੇ ਜੜ ਜੜ ਕੇ। ਉਹ ਭੋਪੜੇ ਵਾਲੇ ਕੀ ਜਾਣਾ ਤਾੜੀ ਪੱਟੀ ਸਾਰੀ। ਅੱਜ ਮਨੀਸ਼ ਚੌਧਰੀ ਤਾੜੀ ਨਹੀਂ, ਅੱਜ ਤੇ ਤਾਰਾ ਵੱਜਦਾ। ਅੱਜ ਤਾੜੀ ਨਹੀਂ, ਭਰਤ ਦੇ ਵਿੱਚ ਤਾਰਾ ਵੱਜਦਾ। ਐਨ ਬੱਲੇ ਬੱਲੇ ਹੀ ਪਈ ਹੈ। ਅਗਲੀ ਰੇਡ ਵੱਡੇ ਬਾਈ ਗੁੱਲਾ ਆ ਗਿਆ।
ਦੀ ਕਬੱਡੀ ਹੈ। ਆਓ ਸਾਹਮਣੇ ਮੁੰਡਾ ਹਲਕਾ ਜਿਹਾ ਝੁਕਿਆ, ਝੁਕਿਆ ਇਸ ਕਰਕੇ ਨਹੀਂ ਕਿ ਹੀਰ ਮੰਨ ਗਿਆ, ਝੁਕਿਆ ਇਸ ਕਰਕੇ ਕਿ ਕੋਈ ਰੱਸੀ ਨਾ ਲੱਗ ਜਾਏ। ਆਓ ਸਾਹਮਣੇ ਘੁੰਮਦੀ ਹੋਈ ਚੈਨ, ਉਹ ਦੇਖ ਲੈ ਕੇ ਮੁੰਡਾ ਇੱਕ ਉੱਚੋ ਉੱਚੋ ਕਰਦੀ ਜਵਾਨੀ ਹੈ।
ਭੱਜ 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 ਚੰਦਰ ਚੇਅਰਮੈਨ ਜੀ ਕਹਿੰਦੇ ਹਰੇ ਕਰੇ 500।
ਸਾਡੇ ਦਰਮਿਆਨ ਦਿਲਵਰ ਸਿੰਘ ਜੀ ਸ੍ਰੀ ਗੁਰੂ ਰਵਿਦਾਸ ਸਭਾ ਕੌਲਗੜ੍ਹ ਤੋਂ ਪਹੁੰਚੇ ਨੇ, ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਗੈਲਰੀ ਦਾ ਵੱਡਾ ਵੀ ਇੱਕ ਮਿੰਟ ਦੇ ਭਗਵਾਨਪੁਰੀਆਂ ਦਾ ਚੌਧਰੀ ਸਾਹਿਬ ਆ ਜੀਏ ਗਰਾਊਂਡ ਦੇ ਵੱਲ ਨੂੰ ਆ ਜੀਏ, ਠੀਕ ਹੈ, ਬੇਨਤੀ ਹੈ।
ਸੋ ਜਿਹਦਾ ਨਾਂ ਅਨਾਉਂਸ ਕਰੀਏ ਤੇ ਜਲਦੀ ਤੋਂ ਜਲਦੀ ਆਪਣਾ ਸਨਮਾਨ ਲਈ ਜਾਣ।
ਭਾਜੀ ਖੜ ਲਿਓ ਮਾੜੀ ਇੱਕ ਮਿੰਟ,
ਰਜਤ ਦੇ ਨਾਲ ਭਰਾਵਾਂ ਤੋਂ ਵੱਧ ਪਿਆਰ ਹੈ ਵੀਰ ਸਾਡੇ ਦਾ, ਰਜਤ ਦਾ ਨਾਮ ਵੱਡਾ ਹੈ ਕਬੱਡੀ ਦੇ ਵਿੱਚ।
ਖੜ ਲਿਓ ਇੱਧਰ ਦੇਖਿਓ।
ਔਰ ਇੱਕ ਤਕੜਾ ਮੈਚ ਖੇਡ ਮੈਦਾਨ ਦੇ ਵਿੱਚ ਕੋਈ
ਸਾਹਮਣੇ ਕਹਿੰਦੇ ਪ੍ਰਧਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਸਾਹਮਣੇ 3 4 4 ਬਰ ਤਿਆਰ, ਹੁਣ ਚਾਰਾਂ ਦੇ ਵਿੱਚੋਂ ਡਬਲ ਟੱਚ ਦੇ ਇਸ਼ਾਰੇ ਹੋ ਗਏ ਹੈ। ਨੰਬਰ
ਹਾਂਜੀ, ਸਾਡੇ ਦਰਮਿਆਨ ਪਹੁੰਚੇ ਨੇ ਦੀਪਾ ਪ੍ਰਧਾਨ ਜੀ ਤੇ ਮਨਦੀਪ ਡਾਕਟਰ ਜੀ ਕੌਲਗੜ੍ਹ ਤੋਂ, ਬਲਜਿੰਦਰ ਸਿੰਘ ਜੀ, ਨਿਰਮਲ ਨਿੰਮਾ ਜੀ, ਦੀਪ ਹਰਦੀਪ ਜੀ ਅਤੇ ਸਾਡੇ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਹਰਪ੍ਰੀਤ ਸਿੰਘ ਜੀ ਲਾਡੀ ਕਿਸ਼ਨਪੁਰੀਆ ਔਰ ਨੂਰਦੀਨ ਜੀ, ਜਿਨ੍ਹਾਂ ਨੇ ਸਾਡੀ ਇਸ ਕਮੇਟੀ ਨੂੰ 11,000 ਰੁਪਏ ਆਪਣੇ ਵੱਲੋਂ ਹੌਸਲਾ ਅਫਜ਼ਾਈ ਤੌਰ ਤੇ ਦਿੱਤਾ। ਔਰ ਮੇਰਾ ਭਰਾ ਡਾਕਟਰ ਸਰਜੀਤ ਤੇ ਬਿੰਦੂ ਖਰੋੜੀਆ ਵੀ ਪਹੁੰਚੇ ਨੇ। ਸੋ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਸਾਰੇ। ਕਹਿੰਦੇ ਜੱਸਾ ਹੈ ਕਾਰੀ ਸਰੀ ਵਾਲਾ ਰੇਡ ਭਾਈ ਖਾਨ ਸਾਹਿਬ ਜੀ ਕਰ ਰਹੇ ਹੋ ਗੱਲ।
ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਸਿਰੇ ਤਿਆਰ ਬਰ ਤਿਆਰ ਹੈ।
ਖੱਬੇ ਖੱਬੇ ਦੇ ਪੱਟ ਨੇ।
ਸਨਮਾਨ ਚਿੰਨ੍ਹ ਹੋਣਾ ਹੈ, ਸੋ ਆਪਣਾ ਜਲਦੀ ਅੱਗੇ ਸਨਮਾਨ ਲੈ ਲੈਣਾ। ਸੋ
ਨਾ ਕਬੱਡੀ ਇਧਰਲੇ ਪਾਸੇ ਕਹਿੰਦੇ ਫਰਮਾਨ ਅਲੀ ਹੈ। ਤਿੰਨ ਵੀਰ ਕਬੱਡੀ ਖੇਡਦੇ, ਕਦੇ ਰਮਜ਼ਾਨ ਅਲੀ, ਕਦੇ ਫਰਮਾਨ ਅਲੀ, ਕਦੇ ਸ਼ੌਕੀ। ਲੈ ਵੀ ਬੰਟੀ ਅੱਜ ਪਹਿਲਾ ਜਿਹੜਾ ਉਹ ਕਬੱਡੀ ਮੈਚ ਖੇਡ ਰਿਹਾ ਹੈ।
ਤੇ ਫੋਟੋਗ੍ਰਾਫਰ ਨੂੰ ਬੇਨਤੀ ਹੈ ਕਿ ਮਾੜਾ ਜਿਹਾ ਉੱਥੇ ਆ ਕੇ
ਵਾਹਿਗੁਰੂ ਮਿਹਰ ਕਰੇ ਵੀਰ ਸਾਡੇ ਤੋਂ।
ਤੇ ਸ਼ੁਰੂ ਮੁੰਡਾ ਠੋਪੀਏ ਤੋਂ ਆ ਕੇ ਸਟੇਜ ਤੇ ਸੰਪਰਕ ਕਰਕੇ ਸਾਡੇ ਨਾਲ।
ਗੱਲ ਹੈ ਕਵੀ ਜੱਸਾ ਤੇਰੇ ਤੋਂ ਬਹੁਤ ਆਸਾਂ ਨੇ। ਰੇਡ ਪੈ ਗਈ ਖਾਨ ਜੀ ਕਰ ਰਹੇ
ਲੋ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਪ੍ਰਧਾਨ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਕੱਲੇ ਕੱਲੇ ਰਿਸਪੈਕਟ ਦੇ ਚਿਹਰੇ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਕਬੱਡੀ ਫਿਰ ਪੈ ਰਹੀ ਹੈ।
ਹਾਂ, ਹਨੀਫ ਪੱਖੋਵਾਲੀਆ ਵੀਰ ਹੈ ਸਾਡਾ, ਸਾਡਾ ਧੰਨਵਾਦ ਹੈ।
ਭਾਜੀ ਆਓ ਪਲੀਜ਼।
ਆਹ ਪੱਤਰ ਅਲੀ ਜੀ ਨੇ ਵੀ ਆਉਣਾ ਸੀ, ਪਰ ਕੁਝ ਰੁਝੇਵੇਂ ਕਰਕੇ ਨਹੀਂ ਪੁੱਜ ਸਕੇ।